ਕਲੀਨਿਕ ਹੈ ਉਸ ਦਾ ਇਹ ਚਲਾ ਰਹੇ ਆ ਔਰ ਮਰੀਜ਼ਾਂ ਨੂੰ ਜਿਹੜੀਆਂ ਮੈਡੀਸਨ ਆ, ਬੜੇ ਸਸਤੇ ਹੀ ਭਾਅ ਤੇ ਮਿਲਦੀਆਂ। ਕਈ ਵਾਰ ਮੈਂ ਗੱਲ ਕਰਦਾ ਉਹਨਾਂ ਨੇ ਕੋਲ, ਜਿੱਲੇ ਮੈਂ ਇਹਨਾਂ ਕੋਲ ਆਵਾਂ ਤਾਂ ਸਾਡਾ ਕਾਫੀ ਆਪਸ ਵਿੱਚ ਵਿਚਾਰ ਹੁੰਦੀ ਆ। ਈਵਨ ਇਲੈਕਟ੍ਰੋਪੈਥੀ ਤੇ ਗੁੱਸਾ ਨਹੀਂ ਕਰਨਾ, ਬਹੁਤ ਸਾਰੇ ਡਾਕਟਰ ਦੇ ਆ ਜਿਹੜੇ ਬਹੁਤ ਹੀ ਇਕਨੋਮਿਕਲੀ ਪੈਸੇ ਬਣਾ ਕੇ ਰਿਚ ਹੋਏ ਆ। ਤੇ ਡਾਕਟਰ ਜਸਵੀਰ ਸਿੰਘ ਜੀ ਨੇ ਪੈਸੇ ਵੱਲ ਤਾਂ, ਮਟੀਰੀਅਲਿਸਟ ਦਾ ਸੋਚ ਇਹਨਾਂ ਦੀ ਹੈ ਹੀ ਨਹੀਂ। ਇਹਨਾਂ ਦੀ ਸੋਚ ਵੀ ਇਹੋ ਜਿਹੀ ਆ। ਔਰ ਇਹਨਾਂ ਦਾ ਜਿਹੜਾ ਲੜਕਾ ਆ ਗੁਰਪ੍ਰੀਤ, ਡਾਕਟਰ ਸਾਹਿਬਾਨਾਂ ਦਾ, ਜਿਹੜੇ ਪੇਸ਼ੈਂਟ ਇਸ ਕਲੀਨਿਕ ਨਾਲ ਜੁੜੇ ਹੋਏ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੇ ਆ, ਵਧੀਆ ਬੰਦੇ ਆ ਔਰ ਵਧੀਆ ਪੈਥੀ ਤੇ ਕੰਮ ਕਰਦੇ ਆ, ਹੋਨੈਸਟਲੀ ਕਰਦੇ ਆ, ਹਨਾ। ਬਾਕੀ ਇਹ ਗੱਲ ਤਾਂ ਮੈਂ ਨਹੀਂ ਕਹਿ ਸਕਦਾ, ਤੁਹਾਨੂੰ ਸਾਰਿਆਂ ਨੂੰ ਪਤਾ ਆ, ਹਨਾ, ਕਿ ਪੈਥੀ ਚਿੰਤਕ ਹੈਗੇ ਆ ਕਿ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਹਰੇਕ ਬੰਦੇ ਦੀ ਚਿੰਤਾ ਕਰਨ ਵਾਲੇ ਆ। ਤੇ ਪਿਛਲੇ ਮੈਨੂੰ ਮੇਰੇ ਡਾਕਟਰ ਵੀਰ, ਸਰਪੰਚ ਸਾਹਿਬ, ਦਰਜਾ ਬਦਰਜਾ ਪਹੁੰਚੀ ਹੋਈਆਂ ਮਹਾਨ ਸ਼ਖਸੀਅਤਾਂ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਆਖਦਾ ਅੱਜ ਦੇ ਮੈਟੀ ਸਾਹਿਬ ਦੇ ਜਨਮ ਦਿਨ ਤੇ। ਦੂਸਰਾ ਕਿ ਸਰ ਨੇ ਕਿਹਾ ਕਿ ਡਾਕਟਰ ਹਰਦੇਵ ਸ਼ੋਕਰ, ਖੈਰ ਮੈਂ ਡਾਕਟਰ ਤਾਂ ਨਹੀਂ ਹੈ, ਇੱਕ ਚੰਗਾ ਬੁਲਾਰਾ ਵੀ ਨਹੀਂ ਹਾਂ, ਬਟ ਮੈਨੂੰ ਇੱਕ ਗੱਲ ਆਉਂਦੇ ਆਉਂਦੇ ਯਾਦ ਆਈ ਸੀ। ਤਕਰੀਬਨ 26-27 ਸਾਲ ਤੋਂ ਮੈਂ ਡਾਕਟਰ ਜਸਵੀਰ ਸਿੰਘ ਪਰਮਾਰ ਉਹਨਾਂ ਦੇ ਕੋਲ ਆਉਂਦਾ ਜਾਂਦਾ, ਤਾਂ ਇਹਨਾਂ ਨੇ ਇੱਕ ਬੁੱਕ ਲਿਖੀ ਸੀ। ਅੱਜ ਦੇ ਡਾਕਟਰ ਕਾਊਂਟ ਸੀਜਰ ਮੈਟੀ ਜੀ ਦੇ
ਇਹਨਾਂ ਤੋਂ ਸਿੱਖੇ ਹਨ, ਇਹਨਾਂ ਦੀ ਦੇਣ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਤੇ ਜਿਸ ਪੈਥੀ ਬਾਰੇ ਜ਼ਿਕਰ ਕਰਕੇ ਗਏ ਹਨ, ਇਲੈਕਟ੍ਰੋਪੈਥੀ ਬਾਰੇ, ਤੇ ਮੇਰਾ ਭਰਾ ਅਕਸਰ ਹੀ ਕਹਿੰਦਾ ਹੁੰਦਾ ਵੀ ਵਾਹਿਗੁਰੂ ਬਚਾਉਣ ਵਾਲਾ, ਅਸੀਂ ਕੌਣ ਹੈ, ਅਸੀਂ ਤਾਂ ਦਵਾਈ ਦੇਣ ਵਾਲੇ ਹਾਂ। ਤੇ ਮੈਨੂੰ ਪੰਜਵੇਂ ਪਾਤਸ਼ਾਹ ਦੀ ਬਾਣੀ ਚੋਂ ਸ਼ਬਦ ਚੇਤੇ ਆ ਗਏ, ਜਿਸ ਕੀ ਬੂਝੇ ਔਰ ਤਿਸੇ ਕੌਣ ਰਾਖੇ। ਜਿਹਦੀ ਮੌਤ ਆ ਜਾਂਦੀ, ਇਹਨੂੰ ਕੋਈ ਰੱਖ ਨਹੀਂ ਸਕਦਾ। ਪਰ ਇੱਕ ਬੇਨਤੀ ਨਾਲੇ ਹੀ ਕਰਦੇ ਪੰਜਵੇਂ ਪਾਤਸ਼ਾਹ, ਵੈਦਾਂ ਸੰਦਾਂ ਸੰਗ ਇਕੱਠਾ ਹੋਇਆ, ਔਖਦ ਆਇਆ ਰਾਸ ਵਿੱਚ ਆਪ ਖਲੋਇਆ। ਜਦੋਂ ਪਰਮਾਤਮਾ ਕਿਰਪਾ ਕਰਦਾ, ਇਹ ਵੀ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹਨ, ਦਵਾਈ ਦਿੰਦੇ ਹਨ। ਬਹੁਤ ਗਿਣਤੀ, ਨੀਅਰ ਅਬਾਊਟ 90% ਮਰੀਜ਼ ਜਿਹੜੇ ਆ, ਉਹ ਇਸ ਪੈਥੀ ਨਾਲ।
ਸਾਰਿਆਂ ਨੂੰ ਆਪਣੇ ਵੱਲੋਂ ਇਹੀ ਬੇਨਤੀ ਕਰੂੰਗਾ ਕਿ ਇਸ ਪੈਥੀ ਦੇ ਉੱਤੇ ਭਰੋਸਾ ਕਰੋ ਔਰ ਅਗਰ ਫੇਸਬੁੱਕ ਦੇ ਉੱਤੇ ਵੀ ਸਾਡੀ ਗੱਲ, ਮੈਨੂੰ ਲੱਗਦਾ ਮੈਂ ਟਾਈਮ ਜ਼ਿਆਦਾ ਲੈ ਗਿਆ। ਅੱਜ ਦਾ ਜਿਹੜਾ ਸੀਗਾ ਡਾਕਟਰ ਮੈਟੀ ਸਾਹਿਬ ਦੇ ਜਨਮ ਦਿਨ ਦੇ ਉੱਤੇ ਖਾਸ ਕਰਕੇ ਉਹ ਸਾਰੇ ਮਰੀਜ਼ ਜਿਹੜੇ ਪਹੁੰਚੇ ਆ, ਜਿਹੜੇ ਇਹਨਾਂ ਦੇ ਸ਼ਾਰਟਕਟ ਦੇ ਚੱਕਰ 'ਚ ਪੈਣਾ ਨਹੀਂ ਚਾਹੀਦਾ ਛੇਤੀ ਕੀਤੇ।
ਅੱਜ ਜ਼ਰੂਰੀ ਨਹੀਂ ਹੈਗੀ ਕਿ ਬਾਇਓਪਸੀ ਕਰਕੇ ਪਤਾ ਲੱਗਦਾ ਕੈਂਸਰ ਹੋ ਗਿਆ, ਲੈਬੋਰਟਰੀ ਦੇ।
ਮਹਿਸੂਸ ਹੋ ਰਿਹਾ ਉਹਨਾਂ ਦਾ, ਬੜੀ ਮਿਸਿੰਗ ਹੋ ਰਹੀ ਹੈ ਉਹਨਾਂ ਦੀ। ਤੇ ਦੂਸਰਾ ਮੈਂ ਕਿ ਸਾਡੇ ਉੱਤੇ ਸਾਡੇ ਨਾਲ ਜੁੜੇ ਆ ਸੋਹਣ ਸਿੰਘ ਠਿੰਡਲ, ਇੱਥੋਂ ਆਪਣੇ ਹਲਕੇ ਪਹਿਲਾਂ ਮਾਲਪੁਰ ਤੋਂ 15 ਸਾਲ ਐਮਐਲਏ ਰਹੇ ਲਗਾਤਾਰ, ਲਗਾਤਾਰ ਜਿੱਤਣਾ 15 ਸਾਲ। ਉਹ ਤੋਂ ਬਾਅਦ ਚੱਬੇਵਾਲ ਸਾਡਾ ਇਲਾਕਾ ਬਣ ਗਿਆ, 5 ਸਾਲ ਫੇਰ ਜਿੱਤੇ, ਪੰਜਾਬ 'ਚ ਕੈਬਨਿਟ ਮਿਨਿਸਟਰ ਰਹੇ। ਜਦੋਂ ਵੀ ਅਸੀਂ ਇਹਨਾਂ ਨੂੰ ਯਾਦ ਕੀਤਾ, ਇਹ ਇੱਥੇ ਆਏ ਆ। ਹੁਣ ਇਹਨਾਂ ਦੀ ਦੇਣ ਮਾੜੇ ਇੰਨੀ ਹੈ ਇੱਥੇ ਇਸ ਇਲਾਕੇ ਦੇ ਵਿੱਚ, ਜਿੱਦਾਂ ਅਸੀਂ ਜਿਹੜੀ ਨਹਿਰ ਤੁਸੀਂ ਆਏ ਆ ਨਾ, ਤੁਸੀਂ ਸ਼ਾਇਦ ਦੇਖਿਓ ਹੋਵੇ ਨਹਿਰ, ਇਹ ਇੱਕ ਟਾਈਮ ਤੇ ਜਦੋਂ 97 ਤੋਂ ਪਹਿਲਾਂ ਐਮਐਲਏ ਬਣੇ ਸੀ, ਕੱਚੀ ਹੁੰਦੀ ਸੀ ਮੀਟਿਆਂ ਤੋਂ, ਸ਼ੋਕਾ ਸਾਹਿਬ ਤੁਸੀਂ ਜਾਣਦੇ ਆ ਨਾ, ਕੱਚੀ ਪਾਰਟ ਤਾਈਂ। ਤੇ ਆਜ਼ਾਦੀ ਤੋਂ ਦੇਖ ਲਓ, ਅਸੀਂ ਮਤਲਬ ਨਹਿਰ ਦੇਖੀ ਨਹੀਂ ਸੀ ਉਹਨਾਂ ਕਰਕੇ, ਇਹਨੇ ਬਣੇ, ਇਹਨੇ ਮਤਲਬ ਪ੍ਰਧਾਨ ਮੰਤਰੀ ਯੋਜਨਾ 'ਚ ਉਹਨਾਂ ਨੂੰ ਮਨਜ਼ੂਰ ਕਰਾਇਆ। ਤੇ ਉਸ ਤੋਂ ਬਾਅਦ ਮਤਲਬ ਨਹਿਰ ਬਣੀ, ਪੁਲ ਜਿਹੜੇ ਸੀ ਛੋਟੇ ਛੋਟੇ ਹੁੰਦੇ ਸੀ। ਇੱਕ ਵਾਰ ਇਹ ਮੋਦੀ ਸਾਹਿਬ ਆਏ ਸੀ ਜੀ ਆਪਣੇ ਪਠਾਨਕੋਟ, ਤਾਂ ਠਿੰਡ ਸਾਹਿਬ ਯਾਦ ਹੋਣਾ, ਅਸੀਂ ਇੱਥੇ ਬੱਸ 'ਚ ਮਤਲਬ ਗਏ ਰੈਲੀ ਤੇ, ਉਹ ਬੱਸ ਸਾਡੀ ਪੁਲ ਦੇ ਵਿੱਚ ਵੱਜੀ, ਤਾਂ ਸਾਨੂੰ ਲੱਗਾ ਵੀ ਇਹ ਪਹਿਲੇ ਗਏ, ਰੈਲੀ ਤੋਂ ਪਹਿਲੇ ਬਾਹਰ ਗਏ। ਤਾਂ ਫਿਰ ਇਹਨੂੰ ਕਿਹਾ ਇੱਕ ਵਾਰ, ਮੈਂ ਕਿਹਾ ਵੀ ਤੁਸੀਂ ਪੁਲ ਜਿਹੜੇ ਦੂਜੇ ਆ, ਇਹ ਕਹਿੰਦਾ ਇੱਕ ਪੁਲ ਕਿਹਾ ਮੈਂ, ਇਹ ਕਹਿੰਦੇ ਜੀ ਪੰਜ ਬਣਾ ਦਿੰਦੇ ਪੁਲ। ਤੇ ਉਸ ਟਾਈਮ ਨਹੀਂ ਮਤਲਬ ਕਾਫੀ ਸੋਚਿਆ, ਇੱਕ ਜਿੱਦਾਂ ਹੁਣ ਪਾਣੀ ਲੈਵਲ ਸਾਡਾ ਥੱਲੇ ਜਾ ਰਿਹਾ, ਤਾਂ ਠਿੰਡੇ ਸਾਹਿਬ ਨੇ ਮਤਲਬ ਸਾਡੇ ਸਰਪੰਚ ਸਾਰੇ ਮੇਰੇ ਸਾਹਮਣੇ, ਮੈਂ ਵੀ ਉੱਥੇ ਬੈਠਾ ਸੀ, ਉਹਨੂੰ ਕਿਹਾ ਵੀ ਤੁਸੀਂ ਇੱਦਾਂ ਕਰਦੇ ਹਾਂ, ਤੁਹਾਨੂੰ ਅਸੀਂ ਮਤਲਬ ਨਹਿਰ 'ਚ ਸੂਏ ਦੇ ਦਿੰਦੇ ਹਾਂ ਤੇ ਪਾਣੀ ਤੁਹਾਡਾ ਜਿਹੜਾ ਜ਼ਮੀਨ ਦਾ ਬਚਿਆ ਰਹੂਗਾ। ਉਸੇ ਟਾਈਮ ਜਿਹੜੇ ਸਾਡੇ ਜਿਹੜੇ ਸੀ ਸਰਪੰਚ ਪੰਚ ਸੀ, ਉਹ ਲਿਖ ਕੇ ਦੇ ਆਏ ਵੀ ਨਹੀਂ, ਸਾਨੂੰ ਆਹ ਜਿਹੜਾ ਚਾਹੀਦਾ ਨਹੀਂ। ਤੇ ਇਸ ਵੇਲੇ ਅਸੀਂ ਲਿਲੜੀਆਂ ਕੱਢਦੇ ਹਾਂ ਜੀ, ਉਹ ਮਤਲਬ ਉਹ ਮਤੇ ਪਾ ਕੇ ਜੀ ਆਹ ਅਸੀਂ ਪਾਣੀ ਕਰ ਦੇਵਾਂਗੇ, ਅਸੀਂ ਆਹ ਤੁਹਾਡੇ ਸੂਏ ਕਰ ਦੇਵਾਂਗੇ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ, ਮਤਲਬ ਇਹ ਨਹੀਂ ਹੁੰਦਾ। ਤੇ ਅਸੀਂ ਮਤਲਬ ਜਿਹੜੇ ਆ ਇਹਨਾਂ ਨੇ ਸਾਡੇ ਇਲੈਕਟ
ਇਸ ਇਲਾਕੇ ਦੇ ਉਹ ਭੈਣਾਂ ਤੇ ਭਰਾ ਜਿਨ੍ਹਾਂ ਨੂੰ ਇਸ ਘਰ ਤੋਂ ਜੀਵਨ ਮਿਲਿਆ, ਉਹ ਅੱਜ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਆ। ਇਸ ਨਗਰ ਦੇ ਸਾਰੇ ਪਤਵੰਤੇ ਸੱਜਣ, ਸਭ ਤੋਂ ਪਹਿਲਾਂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਗੱਲਾਂ ਸਾਨੂੰ ਅੱਜ ਸੁਣਨ ਨੂੰ ਨਵੀਆਂ ਮਿਲੀਆਂ, ਜਦੋਂ ਡਾਕਟਰ ਸਾਹਿਬ ਨੇ, ਮੋਗਾ ਜੀ ਨੇ ਜਿੱਥੇ ਆਪਣੇ ਜੀਵਨ ਸੰਬੰਧੀ ਚਾਨਣਾ ਪਾਇਆ, ਉੱਥੇ ਇਲੈਕਟ੍ਰੋਪੈਥੀ ਦੇ ਜੋ ਇਹਨਾਂ ਨੇ ਰਿਸਰਚ ਕੀਤੀ ਹੈ, ਉਹਦੇ ਬਾਰੇ ਵੀ ਸਾਨੂੰ ਜਾਣੂ ਕਰਾਇਆ। ਦੇਖੋ, ਦੁਨੀਆ ਦੇ ਵਿੱਚ ਅੱਜ ਚਾਰ ਪੰਜ ਤਰ੍ਹਾਂ ਦੀਆਂ ਜਿਹੜੀਆਂ ਪੈਥੀਜ਼ ਉਹ ਆ ਗਈਆਂ। ਇਲੈਕਟ੍ਰੋਪੈਥੀ ਬੇਸ਼ੱਕ ਬੜੀ ਪੁਰਾਣੀ ਆ, ਪਰ ਇਹਦੀ ਉਨੀ ਲੋਕਾਂ ਦੇ ਵਿੱਚ ਨਾਂ ਨਹੀਂ ਜਾ ਸਕਿਆ, ਪਹੁੰਚ ਨਹੀਂ ਸਕਿਆ। ਹੁਣ ਥੋੜ੍ਹੀ ਜਿਹੀ ਡਾਕਟਰ ਸਾਹਿਬ ਨੇ ਤਾਂ ਗੱਲ ਕੀਤੀ ਆ ਵੀ ਸ਼ਾਇਦ ਮਾਨਤਾ ਰੱਦ ਹੋਈ ਆ, ਪਰ ਜਿਹੜਾ ਸੈਸ਼ਨ ਹੁਣ ਪਾਰਲੀਮੈਂਟ ਦਾ ਹੋਇਆ ਸੀ, ਉਹਦੇ ਵਿੱਚ ਇਲੈਕਟ੍ਰੋਪੈਥੀ ਦਾ ਜਿਹੜਾ ਮੁੱਦਾ ਉਹ ਆਇਆ ਕਿ ਸੱਜਣ ਨੇ ਉੱਤੇ ਕੋਈ ਕੁਐਸਚਨ ਸੀਗਾ, ਉੱਤੇ ਸਰਕਾਰ ਨੇ ਇਹਨੂੰ ਹੁਣ ਪੈਥੀ ਮੰਨ ਲਿਆ, ਸਵੀਕਾਰ ਕਰ ਲਿਆ, ਇਹ ਮੈਨੂੰ ਪਤਾ ਇਸ ਚੀਜ਼ ਦਾ। ਸੋ ਜਿਹੜੀਆਂ ਕਿਉਂਕਿ ਸਾਡੀ ਜ਼ਿੰਦਗੀ ਦਾ ਜਿਹੜਾ
ਜੀ ਕਸ਼ੋਤਰਾ ਸਾਹਿਬ, ਜੱਜੀ ਦੇ ਦੂਸਰੇ ਲੜਕੇ।
ਇੱਧਰ ਦੇਖੋ ਭਾਈ, ਇੱਧਰ ਸਾਹਮਣੇ ਭਾਈ।
ਸਰਵਿਸ ਕਰਦੇ ਹਨ।
ਇੱਧਰ ਸਾਹਮਣੇ।